ਵੀਰੋ, ਸਤਿ ਸ੍ਰੀ ਅਕਾਲ। ਸੁਣੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੀ ਜੰਗ ਦੀ ਜਿਸ ਨੇ ਸਰਹਿੰਦ ਦੀਆਂ ਧੂੜ ਉਡਾਈਆਂ, ਜ਼ਾਲਮਾਂ ਦੇ ਦਿਲਾਂ ਵਿੱਚ ਡਰ ਪੈਦਾ ਕੀਤਾ ਅਤੇ ਸਿੱਖ ਇਤਿਹਾਸ ਦੇ ਪੰਨਿਆਂ ਵਿੱਚ ਸੁਨਹਿਰੀ ਅੱਖਰਾਂ ਨਾਲ ਲਿਖਿਆ ਗਿਆ। ਇਹ ਕਹਾਣੀ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ, ਇੱਕ ਅਜਿਹੇ ਸੂਰਮੇ ਦੀ ਜਿਸ ਨੇ Guru Gobind Singh ji ਦੇ ਹੁਕਮ ਨਾਲ ਜ਼ੁਲਮ ਦੀਆਂ ਜੜ੍ਹਾਂ ਨੂੰ ਹਿਲਾ ਕੇ ਰੱਖ ਦਿੱਤਾ। ਸਰਹਿੰਦ ਦੀ ਲੜਾਈ, ਜਿੱਥੇ ਜ਼ਾਲਮ ਫੌਜਾਂ ਥਰ ਥਰ ਕੰਬਣ ਲੱਗੀਆਂ, ਜਿੱਥੇ ਸਿੱਖੀ ਦਾ ਝੰਡਾ ਬੁਲੰਦ ਹੋਇਆ ਅਤੇ ਜਿੱਥੇ ਸਿੱਖਾਂ ਨੇ ਸਾਬਤ ਕੀਤਾ ਕਿ ਸੱਚ ਅਤੇ ਹੱਕ ਲਈ ਲੜਨ ਵਾਲੇ ਕਦੇ ਹਾਰ ਨਹੀਂ ਮੰਨਦੇ। ਵੀਰੋ, ਤੁਸੀਂ ਤਿਆਰ ਹੋ? ਅੱਜ ਅਸੀਂ ਤੁਹਾਨੂੰ ਲੈ ਜਾਵਾਂਗੇ ਅਠਾਰ੍ਹਵੀਂ ਸਦੀ ਦੀ ਉਸ ਮਹਾਨ ਜੰਗ ਵਿੱਚ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹਿੰਦ ਦੇ ਜ਼ਾਲਮ ਵਜ਼ੀਰ ਖਾਨ ਨੂੰ ਧੂੜ ਚਟਾਈ। ਪਰ ਇਹ ਸਿਰਫ ਜੰਗ ਦੀ ਕਹਾਣੀ ਨਹੀਂ, ਇਹ ਕਹਾਣੀ ਹੈ ਇੱਕ ਸੰਨਿਆਸੀ ਦੀ ਜੋ ਗੁਰੂ ਦੇ ਹੁਕਮ ਨਾਲ ਸੂਰਮਾ ਬਣਿਆ। ਇਹ ਕਹਾਣੀ ਹੈ ਉਸ ਸ਼ਕਤੀ ਦੀ ਜੋ ਸਿੱਖੀ ਦੇ ਸਿਧਾਂਤਾਂ ਵਿੱਚ ਲੁਕੀ ਹੈ। ਤਾਂ ਆਓ ਸ਼ੁਰੂ ਕਰਦੇ ਹਾਂ, ਅਤੇ ਹਾਂ, ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ, ਕਿਉਂਕਿ ਅਸੀਂ ਤੁਹਾਨੂੰ ਦੱਸਾਂਗੇ ਕੁਝ ਅਜਿਹੀਆਂ ਗੱਲਾਂ ਜੋ ਸ਼ਾਇਦ ਤੁਸੀਂ ਪਹਿਲਾਂ ਕਦੇ ਨਹੀਂ ਸੁਣੀਆਂ। ਤੁਸੀਂ ਸਾਡੇ ਚੈਨਲ ਗੁਰੂ ਮਰਿਆਦਾ ਦੇ ਸਾਥੀ ਹੋ ਤਾਂ ਲਾਈਕ ਤੇ ਕਮੈਂਟ ਕਰਕੇ ਸਾਡਾ ਹੌਸਲਾ ਵਧਾਓ, ਅਤੇ ਜੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਅਸੀਂ ਲਿਆਉਂਦੇ ਹਾਂ ਸਿੱਖ ਇਤਿਹਾਸ ਦੀਆਂ ਅਸਲ ਅਤੇ ਪ੍ਰੇਰਣਾਦਾਇਕ ਕਹਾਣੀਆਂ। ਚੱਲੋ ਹੁਣ ਸਮਾਂ ਨਹੀਂ ਗਵਾਉਂਦੇ, ਸਿੱਧੇ ਸਰਹਿੰਦ ਦੀ ਲੜਾਈ ਵੱਲ ਵਧਦੇ ਹਾਂ। ਵੀਰੋ, ਸਾਲ ਸੀ ਸਤਾਰਾਂ ਸੌ ਦਸ, ਸਮਾਂ ਸੀ ਜ਼ੁਲਮ ਦਾ, ਜ਼ੁਲਮ ਦੀਆਂ ਚੱਕੀਆਂ ਵਿੱਚ ਪੀਸੇ ਜਾਣ ਵਾਲੇ ਗਰੀਬਾਂ ਦਾ ਅਤੇ ਸਿੱਖੀ ਦੇ ਨਾਮ ਨੂੰ ਮਿਟਾਉਣ ਦੀਆਂ ਸਾਜ਼ਿਸ਼ਾਂ ਦਾ। ਮੁਗਲ ਸਲਤਨਤ ਅਤੇ ਉਸ ਦੇ ਸੂਬੇਦਾਰ ਸਰਹਿੰਦ ਵਿੱਚ ਜ਼ੁਲਮ ਦੀਆਂ ਸਾਰੀਆਂ ਹੱਦਾਂ ਪਾਰ ਕਰ ਰਹੇ ਸਨ। ਸਰਹਿੰਦ ਦਾ ਸੂਬੇਦਾਰ ਵਜ਼ੀਰ ਖਾਨ, ਇੱਕ ਅਜਿਹਾ ਜ਼ਾਲਮ ਜਿਸ ਦਾ ਨਾਮ ਸੁਣ ਕੇ ਹੀ ਲੋਕਾਂ ਦੇ ਦਿਲਾਂ ਵਿੱਚ ਡਰ ਸਮਾ ਜਾਂਦਾ ਸੀ। ਇਹ ਉਹੀ ਵਜ਼ੀਰ ਖਾਨ ਸੀ ਜਿਸ ਦੇ ਹੁਕਮ ਨਾਲ Guru Gobind Singh ji ਦੇ ਛੋਟੇ ਸਾਹਿਬਜ਼ਾਦਿਆਂ Baba jorawar Singh Ji ਅਤੇ Baba Fateh Singh Ji ਨੂੰ ਸਰਹਿੰਦ ਦੀਆਂ ਕੰਧਾਂ ਵਿੱਚ ਸ਼ਹੀਦ ਕੀਤਾ ਗਿਆ। ਉਸ ਦਿਨ ਸਰਹਿੰਦ ਦੀ ਧਰਤੀ ਨੇ ਵੀ ਰੋਇਆ ਸੀ, ਜਦੋਂ ਮਾਸੂਮ ਬੱਚਿਆਂ ਨੂੰ ਜ਼ੁਲਮ ਦੀ ਭੇਂਟ ਚੜਾਇਆ ਗਿਆ। ਪਰ ਵੀਰੋ, ਸਿੱਖੀ ਦਾ ਇਤਿਹਾਸ ਸਿਰਫ ਜ਼ੁਲਮ ਸਹਿਣ ਦਾ ਨਹੀਂ, ਸਗੋਂ ਜ਼ੁਲਮ ਦੇ ਵਿਰੁੱਧ ਖੜ੍ਹਨ ਦਾ ਹੈ। ਅਤੇ ਇਸ ਵਾਰ Guru Gobind Singh ji ਨੇ ਇੱਕ ਅਜਿਹੇ ਸੂਰਮੇ ਨੂੰ ਚੁਣਿਆ ਜਿਸ ਨੇ ਸਰਹਿੰਦ ਦੀਆਂ ਫੌਜਾਂ ਨੂੰ ਨੀਂਦਰੋਂ ਜਗਾ ਦਿੱਤਾ। ਉਸ ਸੂਰਮੇ ਦਾ ਨਾਮ ਸੀ ਬਾਬਾ ਬੰਦਾ ਸਿੰਘ ਬਹਾਦਰ। ਪਰ ਸਵਾਲ ਇਹ ਹੈ, ਇਹ ਬੰਦਾ ਸਿੰਘ ਬਹਾਦਰ ਸੀ ਕੌਣ? ਕੀ ਉਹ ਜਨਮ ਤੋਂ ਹੀ ਸੂਰਮਾ ਸੀ? ਨਹੀਂ ਵੀਰੋ, ਬਾਬਾ ਬੰਦਾ ਸਿੰਘ ਜੀ ਦੀ ਕਹਾਣੀ ਇੱਕ ਅਜਿਹੀ ਤਬਦੀਲੀ ਦੀ ਕਹਾਣੀ ਹੈ ਜੋ ਸਿਰਫ ਗੁਰੂ ਦੀ ਕਿਰਪਾ ਨਾਲ ਹੀ ਸੰਭਵ ਸੀ। ਬਾਬਾ ਜੀ ਦਾ ਅਸਲ ਨਾਮ ਸੀ ਲਛਮਣ ਦੇਵ, ਜਨਮੇ ਸਨ ਰਾਜੌਰੀ, ਜੰਮੂ ਵਿੱਚ, ਅਤੇ ਜਵਾਨੀ ਵਿੱਚ ਉਹ ਇੱਕ ਸੰਨਿਆਸੀ ਬਣ ਗਏ। ਉਸ ਸਮੇਂ ਉਹ ਮਧੋਦਾਸ ਵੈਰਾਗੀ ਵਜੋਂ ਜਾਣੇ ਜਾਂਦੇ ਸਨ। ਉਹ ਜੰਗਲਾਂ ਵਿੱਚ ਰਹਿੰਦੇ, ਸਾਧਨਾ ਕਰਦੇ ਅਤੇ ਸੰਸਾਰ ਤੋਂ ਦੂਰ ਆਪਣੀ ਜ਼ਿੰਦਗੀ ਬਤੀਤ ਕਰਦੇ ਸਨ। ਪਰ ਕਹਿੰਦੇ ਨੇ, ਜਦੋਂ ਗੁਰੂ ਦੀ ਨਜ਼ਰ ਪੈ ਜਾਵੇ ਤਾਂ ਸਾਧਾਰਨ ਮਨੁੱਖ ਵੀ ਅਸਾਧਾਰਨ ਬਣ ਜਾਂਦਾ ਹੈ।
ਅਤੇ ਅਜਿਹਾ ਹੀ ਹੋਇਆ। ਸਾਲ ਸਤਾਰਾਂ ਸੌ ਅੱਠ ਵਿੱਚ ਜਦੋਂ ਦਸਮ ਪਾਤਸ਼ਾਹ ਸ੍ਰੀ Guru Gobind Singh ji ਨਾਂਦੇੜ ਸਾਹਿਬ ਵਿੱਚ ਸਨ, ਉੱਥੇ ਉਹਨਾਂ ਦੀ ਮੁਲਾਕਾਤ ਹੋਈ ਮਦੋ ਦਾਸ ਨਾਲ। ਗੁਰੂ ਜੀ ਨੇ ਉਸ ਨੂੰ ਸਿਰਫ ਇੱਕ ਨਜ਼ਰ ਨਾਲ ਪਰਖ ਲਿਆ। ਗੁਰੂ ਜੀ ਨੇ ਉਸ ਨੂੰ ਸਿੱਖੀ ਦੀ ਸੰਜੀਵਨੀ ਦਿੱਤੀ, ਅੰਮ੍ਰਿਤ ਛਕਾਇਆ ਅਤੇ ਨਾਮ ਰੱਖਿਆ ਬੰਦਾ ਸਿੰਘ ਬਹਾਦਰ। ਗੁਰੂ ਜੀ ਨੇ ਉਸ ਨੂੰ ਹੁਕਮ ਦਿੱਤਾ, ਜਾਓ Punjab ਜਾਓ, ਜ਼ੁਲਮ ਦੀਆਂ ਜੜ੍ਹਾਂ ਨੂੰ ਉਖਾੜੋ ਅਤੇ ਸਰਹਿੰਦ ਦੇ ਜ਼ਾਲਮ ਵਜ਼ੀਰ ਖਾਨ ਨੂੰ ਸਜ਼ਾ ਦਿਓ। ਵੀਰੋ, ਸੋਚੋ ਜ਼ਰਾ, ਇੱਕ ਸੰਨਿਆਸੀ ਜਿਸ ਨੇ ਜੰਗ ਦੇ ਮੈਦਾਨ ਨੂੰ ਸ਼ਾਇਦ ਕਦੇ ਨਹੀਂ ਦੇਖਿਆ ਸੀ, ਹੁਣ ਗੁਰੂ ਦੇ ਹੁਕਮ ਨਾਲ ਇੱਕ ਸੈਨਾਪਤੀ ਬਣਨ ਜਾ ਰਿਹਾ ਸੀ। ਗੁਰੂ ਜੀ ਨੇ ਬਾਬਾ ਜੀ ਨੂੰ ਪੰਜ ਸਿੱਖ ਸਾਥੀ ਦਿੱਤੇ, ਬਾਈ ਬਿਨੋਦ ਸਿੰਘ, ਬਾਈ ਕਾਹਨ ਸਿੰਘ, ਬਾਈ ਬੱਜ ਸਿੰਘ, ਬਾਈ ਰਾਮ ਸਿੰਘ ਅਤੇ ਬਾਈ ਫਤਿਹ ਸਿੰਘ। ਨਾਲ ਹੀ ਗੁਰੂ ਜੀ ਨੇ ਬਾਬਾ ਜੀ ਨੂੰ ਇੱਕ ਹੁਕਮਨਾਮਾ, ਪੰਜ ਤੀਰ, ਇੱਕ ਨਗਾਰਾ ਅਤੇ ਸਿੱਖੀ ਦਾ ਨਿਸ਼ਾਨ ਸਾਹਿਬ ਦਿੱਤਾ। ਇਹ ਸੀ ਉਹ ਸ਼ਕਤੀ ਜੋ ਬਾਬਾ ਜੀ ਨੂੰ ਸਰਹਿੰਦ ਦੀਆਂ ਜੰਗਾਂ ਜਿੱਤਣ ਲਈ ਚਾਹੀਦੀ ਸੀ। ਹੁਣ ਸ਼ੁਰੂ ਹੁੰਦੀ ਹੈ ਅਸਲ ਕਹਾਣੀ। ਬਾਬਾ ਬੰਦਾ ਸਿੰਘ ਬਹਾਦਰ ਜੀ ਨਾਂਦੇੜ ਤੋਂ Punjab ਵੱਲ ਵਧੇ। ਰਸਤੇ ਵਿੱਚ ਉਹਨਾਂ ਨੇ ਸਿੱਖਾਂ ਨੂੰ ਇਕੱਠਾ ਕੀਤਾ। ਗਰੀਬ, ਮਜ਼ਲੂਮ ਅਤੇ ਜ਼ੁਲਮ ਦੇ ਸ਼ਿਕਾਰ ਲੋਕ ਬਾਬਾ ਜੀ ਦੀ ਫੌਜ ਵਿੱਚ ਸ਼ਾਮਲ ਹੋਣ ਲੱਗੇ। ਬਾਬਾ ਜੀ ਦੀ ਫੌਜ ਵਿੱਚ ਸਿਰਫ ਸਿੱਖ ਹੀ ਨਹੀਂ, ਸਗੋਂ ਹਰ ਉਹ ਵਿਅਕਤੀ ਸੀ ਜੋ ਜ਼ੁਲਮ ਦੇ ਵਿਰੁੱਧ ਖੜਨਾ ਚਾਹੁੰਦਾ ਸੀ। ਬਾਬਾ ਜੀ ਨੇ ਸਭ ਨੂੰ ਇੱਕ ਸੁਨੇਹਾ ਦਿੱਤਾ, ਅਸੀਂ ਜ਼ੁਲਮ ਦੇ ਵਿਰੁੱਧ ਲੜਾਂਗੇ ਅਤੇ ਹੱਕ ਦੀ ਸਥਾਪਨਾ ਕਰਾਂਗੇ। ਪਰ ਵੀਰੋ, ਸਰਹਿੰਦ ਦਾ ਵਜ਼ੀਰ ਖਾਨ ਵੀ ਚੁੱਪ ਨਹੀਂ ਸੀ ਬੈਠਾ। ਉਸ ਨੂੰ ਖਬਰ ਮਿਲ ਚੁੱਕੀ ਸੀ ਕਿ ਇੱਕ ਸਿੱਖ ਸੈਨਾਪਤੀ Punjab ਵਿੱਚ ਜ਼ੁਲਮ ਦੀਆਂ ਜੜ੍ਹਾਂ ਨੂੰ ਉਖਾੜਨ ਆ ਰਿਹਾ ਹੈ। ਵਜ਼ੀਰ ਖਾਨ ਨੇ ਸੋਚਿਆ, ਇਹ ਸਿੱਖ ਤਾਂ ਮੁਸੀਬਤ ਬਣ ਰਹੇ ਨੇ, ਪਰ ਮੈਂ ਇਸ ਬੰਦਾ ਸਿੰਘ ਨੂੰ ਖਤਮ ਕਰ ਦਿਆਂਗਾ। ਉਸਨੇ ਆਪਣੀ ਵਿਸ਼ਾਲ ਫੌਜ ਤਿਆਰ ਕੀਤੀ, ਹਜ਼ਾਰਾਂ ਸਿਪਾਹੀ, ਬੰਦੂਕਾਂ, ਤੋਪਾਂ ਅਤੇ ਸਮੁੱਚੀ ਸਰਹਿੰਦ ਦੀ ਸ਼ਕਤੀ। ਪਰ ਉਸ ਨੂੰ ਕੀ ਪਤਾ ਸੀ ਕਿ ਉਹ ਲੜਨ ਜਾ ਰਿਹਾ ਸੀ ਗੁਰੂ ਦੇ ਸਿੱਖ ਨਾਲ, ਜਿਸ ਦੇ ਦਿਲ ਵਿੱਚ ਸਿੱਖੀ ਦੀ ਜੋਤ ਅਤੇ ਗੁਰੂ ਦਾ ਹੁਕਮ ਸੀ। ਬਾਬਾ ਬੰਦਾ ਸਿੰਘ ਜੀ ਨੇ ਸਰਹਿੰਦ ਵੱਲ ਵਧਣ ਤੋਂ ਪਹਿਲਾਂ Punjab ਦੇ ਕਈ ਇਲਾਕਿਆਂ ਵਿੱਚ ਜ਼ੁਲਮ ਦੀਆਂ ਚੌਕੀਆਂ ਨੂੰ ਖਤਮ ਕੀਤਾ। ਉਹਨਾਂ ਨੇ ਸਮਾਣਾ, ਕੁੜਾਮ ਅਤੇ ਕਈ ਹੋਰ ਸ਼ਹਿਰਾਂ ਨੂੰ ਜ਼ੁਲਮ ਦੇ ਚੁੰਗਲ ਤੋਂ ਆਜ਼ਾਦ ਕਰਵਾਇਆ। ਹਰ ਜਿੱਤ ਨਾਲ ਬਾਬਾ ਜੀ ਦੀ ਫੌਜ ਵੱਧਦੀ ਗਈ ਅਤੇ ਸਿੱਖਾਂ ਦਾ ਹੌਸਲਾ ਬੁਲੰਦ ਹੁੰਦਾ ਗਿਆ। ਅਤੇ ਫਿਰ ਆਇਆ ਉਹ ਦਿਨ, ਬਾਰਾਂ ਮਈ ਸਤਾਰਾਂ ਸੌ ਦਸ, ਸਰਹਿੰਦ ਦੀ ਲੜਾਈ ਦਾ ਦਿਨ। ਵੀਰੋ, ਸੋਚੋ ਜ਼ਰਾ, ਇੱਕ ਪਾਸੇ ਸੀ ਵਜ਼ੀਰ ਖਾਨ ਦੀ ਵਿਸ਼ਾਲ ਫੌਜ, ਹਜ਼ਾਰਾਂ ਸਿਪਾਹੀ, ਤੋਪਾਂ, ਬੰਦੂਕਾਂ ਅਤੇ ਸਰਹਿੰਦ ਦੀਆਂ ਮਜ਼ਬੂਤ ਕੰਧਾਂ, ਅਤੇ ਦੂਜੇ ਪਾਸੇ ਸੀ ਬਾਬਾ ਬੰਦਾ ਸਿੰਘ ਜੀ ਦੀ ਫੌਜ, ਜਿਸ ਵਿੱਚ ਜ਼ਿਆਦਾਤਰ ਸਨ ਗਰੀਬ ਕਿਸਾਨ, ਮਜ਼ਦੂਰ ਅਤੇ ਸਿੱਖ ਸੂਰਮੇ।
ਉਹਨਾਂ ਕੋਲ ਨਾ ਸੀ ਵਜ਼ੀਰ ਖਾਨ ਵਰਗੀਆਂ ਤੋਪਾਂ, ਨਾ ਹੀ ਵੱਡੀਆਂ ਫੌਜਾਂ, ਪਰ ਉਹਨਾਂ ਕੋਲ ਸੀ ਗੁਰੂ ਦਾ ਹੁਕਮ, ਸਿੱਖੀ ਦੀ ਜੋਤ ਅਤੇ ਹੱਕ ਲਈ ਲੜਨ ਦਾ ਜਜ਼ਬਾ। ਜੰਗ ਸ਼ੁਰੂ ਹੋਈ ਛੱਪੜਚਿੜੀ ਦੇ ਮੈਦਾਨ ਵਿੱਚ। ਵਜ਼ੀਰ ਖਾਨ ਨੇ ਸੋਚਿਆ ਸੀ ਕਿ ਉਹ ਸਿੱਖਾਂ ਨੂੰ ਆਸਾਨੀ ਨਾਲ ਕੁਚਲ ਦੇਵੇਗਾ, ਪਰ ਬਾਬਾ ਜੀ ਨੇ ਆਪਣੀ ਚਤੁਰਾਈ ਅਤੇ ਜੰਗੀ ਰਣਨੀਤੀ ਨਾਲ ਵਜ਼ੀਰ ਖਾਨ ਦੀਆਂ ਸਾਰੀਆਂ ਯੋਜਨਾਵਾਂ ਨੂੰ ਨਾਕਾਮ ਕਰ ਦਿੱਤਾ। ਸਿੱਖ ਸੂਰਮਿਆਂ ਨੇ ਅਜਿਹੀ ਬਹਾਦਰੀ ਨਾਲ ਲੜਾਈ ਕੀਤੀ ਕਿ ਵਜ਼ੀਰ ਖਾਨ ਦੀ ਫੌਜ ਵਿੱਚ ਹਫੜਾ ਦਫੜੀ ਮਚ ਗਈ। ਬਾਬਾ ਜੀ ਦੀ ਅਗਵਾਈ ਵਿੱਚ ਸਿੱਖਾਂ ਨੇ ਵਜ਼ੀਰ ਖਾਨ ਦੀਆਂ ਫੌਜਾਂ ਨੂੰ ਚਾਰੇ ਪਾਸਿਓਂ ਘੇਰ ਲਿਆ। ਅਤੇ ਫਿਰ ਆਇਆ ਉਹ ਪਲ ਜਦੋਂ ਵਜ਼ੀਰ ਖਾਨ, ਜੋ ਗੁਰੂ ਦੇ ਸਾਹਿਬਜ਼ਾਦਿਆਂ ਦਾ ਕਾਤਲ ਸੀ, ਮੈਦਾਨ ਵਿੱਚ ਖੁਦ ਬਾਬਾ ਜੀ ਦੇ ਸਾਹਮਣੇ ਆ ਖੜ੍ਹਾ। ਪਰ ਵੀਰੋ, ਉਸ ਜੰਗ ਦੇ ਮੈਦਾਨ ਵਿੱਚ ਉਸ ਦੀ ਹਿੰਮਤ ਨਹੀਂ ਸੀ। ਸਿੱਖ ਸੂਰਮਿਆਂ ਨੇ ਵਜ਼ੀਰ ਖਾਨ ਨੂੰ ਮਾਰ ਕੇ ਗੁਰੂ ਦੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲੈ ਲਿਆ। ਵਜ਼ੀਰ ਖਾਨ ਦੀ ਮੌਤ ਨਾਲ ਸਰਹਿੰਦ ਦੀ ਜੰਗ ਦਾ ਰੁਖ ਪੂਰੀ ਤਰ੍ਹਾਂ ਬਦਲ ਗਿਆ। ਮੁਗਲ ਫੌਜ ਭੱਜਣ ਲੱਗੀ ਅਤੇ ਸਿੱਖਾਂ ਨੇ ਸਰਹਿੰਦ ਦੇ ਕਿਲ੍ਹੇ ਉੱਤੇ ਕਬਜ਼ਾ ਕਰ ਲਿਆ। ਚੌਦਾਂ ਮਈ ਸਤਾਰਾਂ ਸੌ ਦਸ ਨੂੰ ਸਰਹਿੰਦ ਪੂਰੀ ਤਰ੍ਹਾਂ ਸਿੱਖਾਂ ਦੇ ਕਬਜ਼ੇ ਵਿੱਚ ਸੀ। ਬਾਬਾ ਬੰਦਾ ਸਿੰਘ ਜੀ ਨੇ ਸਰਹਿੰਦ ਵਿੱਚ ਨਵਾਂ ਨਿਜ਼ਾਮ ਸਥਾਪਿਤ ਕੀਤਾ। ਉਹਨਾਂ ਨੇ ਜ਼ੁਲਮ ਦੀਆਂ ਸਾਰੀਆਂ ਨੀਤੀਆਂ ਨੂੰ ਖਤਮ ਕੀਤਾ ਅਤੇ ਗਰੀਬਾਂ ਨੂੰ ਇਨਸਾਫ ਦਿੱਤਾ। ਸਰਹਿੰਦ, ਜੋ ਕਦੇ ਜ਼ੁਲਮ ਦਾ ਗੜ੍ਹ ਸੀ, ਹੁਣ ਸੱਚ ਅਤੇ ਹੱਕ ਦਾ ਪ੍ਰਤੀਕ ਬਣ ਗਿਆ। ਬਾਬਾ ਜੀ ਨੇ ਸਿਰਫ ਸਰਹਿੰਦ ਨੂੰ ਹੀ ਨਹੀਂ ਜਿੱਤਿਆ, ਸਗੋਂ ਲੋਕਾਂ ਦੇ ਦਿਲ ਵੀ ਜਿੱਤ ਲਏ। ਪਰ ਵੀਰੋ, ਇਹ ਜਿੱਤ ਸਿਰਫ ਇੱਕ ਸ਼ਹਿਰ ਦੀ ਜਿੱਤ ਨਹੀਂ ਸੀ। ਇਹ ਸਿੱਖੀ ਦੇ ਸਿਧਾਂਤਾਂ ਦੀ ਜਿੱਤ ਸੀ। ਇਹ Guru Gobind Singh ji ਦੇ ਹੁਕਮ ਦੀ ਜਿੱਤ ਸੀ ਅਤੇ ਸਭ ਤੋਂ ਵੱਡੀ ਗੱਲ, ਇਹ ਉਸ ਜਜ਼ਬੇ ਦੀ ਜਿੱਤ ਸੀ ਜੋ ਸਿੱਖਾਂ ਨੂੰ ਜ਼ੁਲਮ ਦੇ ਵਿਰੁੱਧ ਖੜ੍ਹਨ ਦੀ ਹਿੰਮਤ ਦਿੰਦਾ ਹੈ। ਬਾਬਾ ਬੰਦਾ ਸਿੰਘ ਜੀ ਨੇ ਸਾਬਤ ਕੀਤਾ ਕਿ ਜੇ ਗੁਰੂ ਦੀ ਕਿਰਪਾ ਹੋਵੇ ਤਾਂ ਕੋਈ ਵੀ ਅਸੰਭਵ ਕੰਮ ਸੰਭਵ ਹੋ ਸਕਦਾ ਹੈ। ਵੀਰੋ, ਸਰਹਿੰਦ ਦੀ ਲੜਾਈ ਸਿਰਫ ਇੱਕ ਜੰਗ ਨਹੀਂ ਸੀ। ਇਹ ਸੀ ਇੱਕ ਸੁਨੇਹਾ ਕਿ ਜ਼ੁਲਮ ਜਿੰਨਾ ਮਰਜ਼ੀ ਮਰਦਮਸ਼ੁਮਾਰੀ ਕਰ ਲਵੇ, ਸੱਚ ਅਤੇ ਹੱਕ ਹਮੇਸ਼ਾ ਜਿੱਤਦਾ ਹੈ। ਬਾਬਾ ਬੰਦਾ ਸਿੰਘ ਜੀ ਦੀ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਜ਼ੁਲਮ ਦੇ ਵਿਰੁੱਧ ਖੜਨਾ ਸਿੱਖੀਏ। ਅਸੀਂ ਵੀ ਗੁਰੂ ਦੇ ਸਿਧਾਂਤਾਂ ਨੂੰ ਅਪਣਾਈਏ ਅਤੇ ਹੱਕ ਲਈ ਲੜਨ ਦੀ ਹਿੰਮਤ ਰੱਖੀਏ। ਵੀਰੋ, ਸਰਹਿੰਦ ਦੀ ਲੜਾਈ ਦੀ ਇਹ ਕਹਾਣੀ ਸਿਰਫ ਇਤਿਹਾਸ ਦਾ ਇੱਕ ਪੰਨਾ ਨਹੀਂ। ਇਹ ਹੈ ਸਿੱਖੀ ਦੇ ਜਜ਼ਬੇ ਦੀ ਜੋਤ, ਇਹ ਹੈ ਗੁਰੂ ਦੇ ਹੁਕਮ ਦੀ ਤਾਕਤ ਅਤੇ ਸਭ ਤੋਂ ਵੱਡੀ ਗੱਲ, ਇਹ ਹੈ ਉਸ ਸੂਰਮੇ ਦੀ ਕਹਾਣੀ ਜਿਸ ਨੇ ਸਾਬਤ ਕੀਤਾ ਕਿ ਜੇ ਦਿਲ ਵਿੱਚ ਸੱਚ ਅਤੇ ਗੁਰੂ ਦੀ ਕਿਰਪਾ ਹੋਵੇ ਤਾਂ ਕੋਈ ਵੀ ਜੰਗ ਜਿੱਤੀ ਜਾ ਸਕਦੀ ਹੈ। ਤਾਂ ਵੀਰੋ, ਇਸ ਕਹਾਣੀ ਨੂੰ ਸੁਣ ਕੇ ਤੁਹਾਡੇ ਦਿਲ ਵਿੱਚ ਕੀ ਜਜ਼ਬਾ ਜਾਗਿਆ? ਕੀ ਤੁਸੀਂ ਵੀ ਬਾਬਾ ਬੰਦਾ ਸਿੰਘ ਜੀ ਵਾਂਗ ਜ਼ੁਲਮ ਦੇ ਵਿਰੁੱਧ ਖੜ੍ਹਨ ਦੀ ਹਿੰਮਤ ਰੱਖਦੇ ਹੋ? ਆਪਣੇ ਵਿਚਾਰ ਸਾਡੇ ਨਾਲ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸਾਂਝੇ ਕਰੋ। ਅਤੇ ਹਾਂ, ਜੇ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਚੈਨਲ ਗੁਰੂ ਮਰਿਆਦਾ ਨੂੰ ਸਬਸਕ੍ਰਾਈਬ ਕਰੋ। ਅਸੀਂ ਤੁਹਾਡੇ ਲਈ ਲਿਆਉਂਦੇ ਰਹਾਂਗੇ ਅਜਿਹੀਆਂ ਪ੍ਰੇਰਣਾਦਾਇਕ ਕਹਾਣੀਆਂ ਜੋ ਤੁਹਾਡੇ ਦਿਲ ਵਿੱਚ ਸਿੱਖੀ ਦੀ ਜੋਤ ਜਗਾਉਣਗੀਆਂ।
ਵੀਰੋ, ਯਾਦ ਰੱਖੋ, ਸਿੱਖੀ ਹੈ ਜਜ਼ਬਾ, ਸਿੱਖੀ ਹੈ ਹਿੰਮਤ ਅਤੇ ਸਿੱਖੀ ਹੈ ਸੱਚ ਦਾ ਰਾਹ। ਤਾਂ ਆਓ ਗੁਰੂ ਦੇ ਸਿਧਾਂਤਾਂ ਨੂੰ ਅਪਣਾਈਏ ਅਤੇ ਹਰ ਜ਼ੁਲਮ ਦੇ ਵਿਰੁੱਧ ਖੜੀਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕਮੈਂਟ ਵਿੱਚ ਜ਼ਰੂਰ ਦੱਸੋ, ਤੁਹਾਨੂੰ ਬਾਬਾ ਬੰਦਾ ਸਿੰਘ ਜੀ ਦੀ ਕਹਾਣੀ ਦਾ ਕਿਹੜਾ ਹਿੱਸਾ ਸਭ ਤੋਂ ਵੱਧ ਪਸੰਦ ਆਇਆ ਅਤੇ ਅਗਲੀ ਵਾਰ ਤੁਸੀਂ ਕਿਸ ਸਿੱਖ ਸੂਰਮੇ ਦੀ ਕਹਾਣੀ ਸੁਣਨਾ ਚਾਹੁੰਦੇ ਹੋ। ਸਾਡੇ ਨਾਲ ਜੁੜੇ ਰਹੋ ਗੁਰੂ ਮਰਿਆਦਾ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।